ਜਾਪਾਨ ਵਿੱਚ ਇੱਕ ਸ਼ਕਤੀਸ਼ਾਲੀ ਤੂਫ਼ਾਨ ਆਇਆ। ਭਾਰੀ ਮੀਂਹ ਅਤੇ ਹਵਾਵਾਂ ਨਾਲ ਆਏ ਸਭ ਤੋਂ ਭਿਆਨਕ ਹੜ੍ਹ ਨੇ 130 ਲੋਕਾਂ ਦੀ ਜਾਨ ਲੈ ਲਈ ਅਤੇ 10,000 ਤੋਂ ਵੱਧ ਲੋਕ ਬੇਘਰ ਹੋ ਗਏ। ਮਾਬੀਚੋ ਜ਼ਿਲ੍ਹਾ ਸਭ ਤੋਂ ਵੱਧ ਨੁਕਸਾਨ ਵਾਲਾ ਖੇਤਰ ਹੈ। ਇੱਕ ਸ਼ਾਂਤ ਅਤੇ ਖੁਸ਼ੀ ਭਰਿਆ ਪਿੰਡ ਮਿੱਟੀ ਅਤੇ ਪਾਣੀ ਹੇਠਾਂ ਦੱਬ ਕੇ ਇੱਕ ਭਿਆਨਕ ਦ੍ਰਿਸ਼ ਬਣ ਗਿਆ। ਹੜ੍ਹ ਨਾਲ ਵੱਡਾ ਨੁਕਸਾਨ ਹੋਇਆ ਹੈ ਕਿ ਪੀੜਤ ਘਰ ਵਾਪਸ ਨਹੀਂ ਜਾ ਸਕਦੇ, ਉਹ 2 ਮਹੀਨਿਆਂ ਤੋਂ ਸ਼ੈਲਟਰਾਂ ਵਿੱਚ ਬੇਚੈਨੀ ਨਾਲ ਰਹਿ ਰਹੇ ਹਨ। Intl.WeLoveUFoundation ਦੀ ਚੇਅਰਵੁਮੈਨ ਜਾਂਗ ਗਿਲ-ਜਾਹ ਨੇ ਜਾਪਾਨ ਵਿੱਚ ਤੂਫ਼ਾਨ ਨਾਲ ਹੋਏ ਨੁਕਸਾਨ ਬਾਰੇ ਸੁਣਿਆ ਅਤੇ 19ਵੇਂ ਨਿਊ ਲਾਈਫ ਕੰਸਰਟ ਰਾਹੀਂ ਰਾਹਤ ਫੰਡ ਤਿਆਰ ਕੀਤਾ। ਚੇਅਰਵੁਮੈਨ ਜਾਂਗ ਗਿਲ-ਜਾਹ ਦੀ ਇੱਛਾ ਅਨੁਸਾਰ, WeLoveU ਦੇ ਮੈਂਬਰਾਂ ਨੇ ਉਹਨਾਂ ਗੁਆਂਢੀਆਂ ਨੂੰ ਪਿਆਰ ਅਤੇ ਦਿਲੀ ਤਸੱਲੀ ਦਿੱਤੀ ਜੋ ਹੜ੍ਹ ਦੇ ਪ੍ਰਭਾਵ ਤੋਂ ਸਰੀਰਕ ਅਤੇ ਭਾਵਨਾਤਮਕ ਤੌਰ 'ਤੇ ਦੁਖੀ ਸੀ। Intl.WeLoveUFoundation Osaka branch ਦੇ ਮੈਂਬਰ ਇਕੱਠੇ ਹੋਏ ਹਨ ਅਤੇ ਉਹ ਬਹੁਤ ਵਿਅਸਤ ਹਨ।
子供にお母さんが送る日常的な用品を、私たちもお母さんの心で避難所の方にお送りしたいと思って、今商品を詰めているところです。
ਇੱਕ ਮਾਤਾ ਦੇ ਦਿਲ ਨਾਲ ਉਹਨਾਂ ਦਾ ਪਿਆਰ ਅਤੇ ਇਮਾਨਦਾਰੀ ਰੋਜ਼ਾਨਾ ਲੋੜੀਂਦੇ ਬਕਸੇ ਵਿੱਚ ਇਕੱਠੀ ਕੀਤੀ ਗਈ ਹੈ। ਅਗਲੇ ਦਿਨ, WeLoveU ਦੇ ਮੈਂਬਰ ਉਹਨਾਂ ਪੀੜਤਾਂ ਨਾਲ ਮਿਲਣ ਜਾਂਦੇ ਹਨ ਜੋ ਅਸਥਾਈ ਸ਼ਰਨ ਵਿੱਚ ਰਹਿ ਰਹੇ ਹਨ। ਚੇਅਰਵੁਮੈਨ ਜਾਂਗ ਗਿਲ-ਜਾਹ ਦੀ ਇੱਛਾ ਅਨੁਸਾਰ WeLoveU ਦੇ ਮੈਂਬਰਾਂ ਦੇ ਪੂਰੇ ਮਨ ਨਾਲ ਤਿਆਰ ਕੀਤੇ ਸਮਾਨਾਂ ਨੂੰ ਦੇਖ ਕੇ ਬਜ਼ੁਰਗ ਲੋਕ ਬਹੁਤ ਖੁਸ਼ ਹੋਏ। WeLoveU ਮੈਂਬਰਾਂ ਨਾਲ ਗੱਲ ਕਰਦੇ ਹੋਏ ਬਜ਼ੁਰਗ ਆਪਣੇ ਦਿਲਾਂ ਵਿੱਚ ਮਾਤਾ ਦੇ ਨਿੱਘੇ ਪਿਆਰ ਨੂੰ ਮਹਿਸੂਸ ਕਰਦੇ ਹਨ।
してください。
哎哎，
応援しますから、私たちもいつもいつも思ってますから、元気出してください。
嗯，没事没事，嗯。谢谢你们，我倒没有受啥罪，但是就是这个环境、这个氛围让我非常感动。
ਕਿਉਂਕਿ ਪੀੜਤਾਂ ਵਿੱਚੋਂ ਜ਼ਿਆਦਾਤਰ ਬਜ਼ੁਰਗ ਹਨ, ਇਸ ਲਈ ਮੈਂਬਰਾਂ ਨੇ ਸ਼ੈਲਟਰ ਦੇ ਅੰਦਰ ਅਤੇ ਬਾਹਰ ਸਾਫ਼ ਕਰਨ ਦੀ ਯੋਜਨਾ ਬਣਾਈ ਹੈ ਅਤੇ ਹਰ ਇੱਕ ਆਪਣੇ ਦਿੱਤੇ ਅਹੁਦਿਆਂ 'ਤੇ ਸਖਤ ਮਿਹਨਤ ਕਰ ਰਿਹਾ ਹੈ। ਸਾਰੇ ਮੈਂਬਰ ਦੂਸਰਿਆਂ ਦੀ ਮਦਦ ਕਰਨ ਦੀ ਖੁਸ਼ੀ ਵਿੱਚ ਮੁਸਕਰਾਉਂਦੇ ਹਨ, ਪੀੜਤਾਂ ਨੂੰ ਉਮੀਦ ਦੇਣ ਦੀ ਇੱਛਾ ਰੱਖਦੇ ਹੋਏ ਜੋ ਸਰੀਰਕ ਰੂਪ ਨਾਲ ਥੱਕੇ ਹੋਏ ਹਨ।
ぜひこの活動を通しても、ぜひ母の気持ち、母の心を通してこうやられたらいいなと思ってます。
ਇੱਕ ਮਾਤਾ ਦੇ ਦਿਲ ਤੋਂ ਦਰਦ ਅਤੇ ਮੁਸ਼ਕਿਲ ਵਿੱਚ ਗੁਆਂਢੀਆਂ ਦੀ ਦੇਖਭਾਲ ਕਰਦੇ ਹੋਏ, ਉਹ ਦੁਖੀ ਦਿਲਾਂ ਨੂੰ ਦਿਲਾਸਾ ਦਿੰਦੇ ਹਨ। International WeLoveU foundation ਜਿੱਥੇ ਵੀ ਮਾਤਾ ਦੇ ਪਿਆਰ ਦੀ ਲੋੜ ਹੋਵੇਗੀ, ਉੱਥੇ ਜਾਵੇਗਾ।